ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਣ ਸੀ ਪੰਜਾਬ ਦਾ ਸੁਪਰ ਸੀਐਮ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨੂੰ ਪੰਜਾਬ ਦੇ ਵਿੱਚੋਂ ਕਿਉਂ ਬਾਹਰ ਕੱਢ ਦਿੱਤਾ? ਕਿਉਂਕਿ ਉਹਨਾਂ ਵੱਲੋਂ ਸਮਝੌਤਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੇ ਨਾਲ। ਸੁਪਰ ਸੀਐਮ ਦੀ ਛੁੱਟੀ ਕਰ ਦਿੱਤੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਤੁਸੀਂ ਹੁਣ ਮੇਰੇ ਉੱਤੇ ਹੁਕਮ ਨਹੀਂ ਚਲਾ ਸਕਦੇ, ਕਿਉਂਕਿ ਪਹਿਲਾਂ ਫਾਈਲਾਂ ਉਹਨਾਂ ਉੱਤੇ ਜਾਂਦੀ ਕੋਲ ਜਾਂਦੀਆਂ ਸੀ, ਉਸ ਤੋਂ ਬਾਅਦ ਸਿਗਨੇਚਰ ਕੀਤੇ ਜਾਂਦੇ ਸੀ ਜੇਕਰ ਸੁਪਰ ਸੀਐਮ ਵੱਲੋਂ ਭਗਵੰਤ ਮਾਨ ਨੂੰ ਹਰੀ ਝੰਡੀ ਮਿਲਦੀ ਸੀ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ Raghav Chadda ਦੀ। Raghav Chadda ਪੂਰੇ ਤਿੰਨ ਸਾਲ ਪੰਜਾਬ ਦੇ ਸੁਪਰ ਸੀਐਮ ਬਣੇ ਰਹੇ, ਕਿਉਂਕਿ Raghav Chadda ਵੱਲੋਂ ਪੰਜਾਬ ਦੇ ਵਿੱਚ ਜਿਹੜੇ ਵੀ ਕੰਮ ਹੋਏ, ਜਿਹੜੇ ਨਹੀਂ ਕੰਮ ਹੋਏ, ਉਹਦੇ ਉਹ ਜ਼ਿੰਮੇਵਾਰ ਨੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਲਕੁਲ ਬਰਦਾਸ਼ਤ ਨਹੀਂ ਕੀਤਾ, ਕਿਉਂਕਿ ਸੂਤਰ ਦੱਸਦੇ ਨੇ, ਕਿਉਂਕਿ ਇਹ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ ਦੱਸਿਆ ਹੈ ਕਿ ਸਮਝੌਤਾ ਸੀ Raghav Chadda ਦੇ ਨਾਲ Bikram Majithia ਦਾ। ਜੇਕਰ Bikram Majithia ਇੰਨੀ ਦੇਰ ਬਚਦੇ ਆਏ ਤਾਂ ਉਹ Raghav Chadda ਦੀ ਦੇਣ ਹੈ। ਜੇਕਰ Raghav Chadda ਨੇ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ ਹੁੰਦਾ ਤਾਂ ਹੁਣ ਨੂੰ ਤੋਤੇ ਉੱਡ ਜਾਣੇ ਸੀ Bikram Majithia ਦੇ, ਕਿਉਂਕਿ Raghav Chadda ਜਿਹੜੇ ਨਹੀਂ ਚਾਹੁੰਦੇ ਸੀ ਕਿ Bikram Majithia ਤੇ ਕਾਰਵਾਈ ਹੋਵੇ, ਬੜੇ ਵੱਡੇ ਪੱਧਰ ਤੇ ਸੈਟਿੰਗ ਹੋਈ ਸੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਢ ਦਿੱਤਾ ਵੀ ਤੁਸੀਂ ਆਪਣਾ ਦਿੱਲੀ ਸੰਭਾਲੋ। ਹਾਲਾਂਕਿ ਤੁਸੀਂ ਰਾਜ ਸਭਾ ਦੇ ਮੈਂਬਰ ਹੋ ਪੰਜਾਬ ਵੱਲੋਂ, ਲੇਕਿਨ ਤੁਸੀਂ ਪੰਜਾਬ ਦੇ ਹਿੱਤਾਂ ਦੀ, ਤੁਸੀਂ ਪੰਜਾਬ ਦੇ ਲੋਕਾਂ ਦੀ ਰਾਜ ਸਭਾ ਦੇ ਵਿੱਚ ਗੱਲ ਨਹੀਂ ਕਰਦੇ, ਤੁਸੀਂ ਤਾਂ ਰਾਜ ਸਭਾ ਤੋਂ ਗਾਇਬ ਰਹਿੰਦੇ ਹੋ। ਸਹੀ ਗੱਲ ਹੈ ਕਿ Raghav Chadda ਦੀ ਕਿੰਨੀ ਕੁ ਦੇਣ ਹੈ ਪੰਜਾਬ ਨੂੰ, ਐਜ਼ ਏ ਰਾਜ ਸਭਾ ਦੇ ਮੈਂਬਰ ਹੋਣ ਪੱਧਰ ਤੇ ਕਿੰਨੇ ਕੁ ਉਹਨਾਂ ਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਕਿਉਂਕਿ ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਇਹਨਾਂ ਦਿੱਲੀ ਦੀਆਂ ਸਰਕਾਰਾਂ ਨੇ ਪੰਜਾਬ ਨੂੰ ਲੁੱਟਿਆ ਹੈ ਤੇ ਪੰਜਾਬ ਦੇ ਨਾਲ ਧੱਕੇਸ਼ਾਹੀ ਕੀਤੀ ਹੈ। ਕਿਉਂਕਿ ਖੁਦ ਖੁਲਾਸਾ ਕਿਸੇ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ ਵੱਲੋਂ ਨਹੀਂ ਕੀਤਾ ਗਿਆ ਕਿ Raghav Chadda ਅਤੇ Bikramjit Singh Majithia ਦੀ ਸੈਟਿੰਗ ਸੀ। ਇਸ ਕਰਕੇ ਪਿਛਲੇ ਸਾਢੇ ਤਿੰਨਾਂ ਸਾਲਾਂ ਤੋਂ ਲਗਾਤਾਰ ਬਚਦੇ ਆਏ Bikramjit Singh Majithia, ਇਸ ਦਾ ਖੁੱਲ੍ਹ ਕੇ ਖੁਲਾਸਾ ਕੀਤਾ ਹੈ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ, ਜਿਨ੍ਹਾਂ ਨੂੰ ਪੰਜ ਸਾਲਾਂ ਲਈ ਪਾਰਟੀ ਦੇ ਵਿੱਚੋਂ ਮੁਅੱਤਲ ਕਰ ਦਿੱਤਾ ਗਿਆ ਹੈ।
ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇੱਕ ਪਰਸੈਂਟ ਵੀ ਪਰਵਾਹ ਨਹੀਂ ਲਾਹਿਆ ਗਿਆ ਜਾਂ ਹਟਾਇਆ ਗਿਆ। ਉਹਨਾਂ ਕਿਹਾ, ਸੱਚ ਨੂੰ ਸੱਚ ਕਵਾਂਗਾ, ਝੂਠ ਨੂੰ ਝੂਠ ਕਵਾਂਗਾ। ਉਹਨਾਂ ਕਿਹਾ, ਜਿਵੇਂ ਹੀ ਪੰਜਾਬ ਦੀ ਵਜ਼ਾਰਤ ਤੋਂ ਬਾਹਰ ਹੋਏ ਸੁਪਰ ਸੀਐਮ Raghav Chadda, ਨਾਲ ਦੀ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਗਈ। ਜਿਹੜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੰਮ ਕਰਨਾ ਚਾਹੀਦਾ ਸੀ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ। ਹਾਲਾਂਕਿ ਉਹਨਾਂ ਨੇ ਕਿਹਾ ਕਿ Raghav Chadda ਨੇ ਪ੍ਰੈਸ਼ਰ ਪਾਇਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਿ ਜ਼ਮਾਨਤ ਦੇ ਵਿੱਚ ਅੜਿੱਕਾ ਨਾ ਬਣੋ ਬਿਕਰਮਜੀਤ ਸਿੰਘ ਮਜੀਠੀਆ ਦੀ, ਕਿਉਂਕਿ ਇਹ ਪੱਕੇ ਹੱਥ ਪਹਿਲਾਂ ਪਾਏ ਗਏ ਸੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ, ਕਿਉਂਕਿ ਚਰਨਜੀਤ ਸਿੰਘ ਚੰਨੀ ਨੇ ਹੀ ਜੇਲ੍ਹ ਦੇ ਵਿੱਚ ਭੇਜਿਆ ਸੀ ਐਨਡੀਪੀਸੀ ਦੇ ਪਰਚੇ ਨੂੰ ਲੈ ਕੇ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਨਸ਼ਾ ਤਸਕਰੀ ਦਾ ਬੜਾ ਵੱਡੇ ਪੱਧਰ ਤੇ ਰੌਲਾ ਪਿਆ ਹੋਇਆ ਸੀ। ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ, ਭਾਵੇਂ ਉਹ ਵਾਅਦੇ ਤੋਂ ਮੁੱਕਰ ਗਏ, ਲੇਕਿਨ Raghav Chadda ਆਏ, Raghav Chadda ਦੀ ਸੈਟਿੰਗ ਹੋਈ ਮਜੀਠੀਆ ਦੇ ਨਾਲ, ਜ਼ਮਾਨਤ ਕਰਾਈ ਗਈ ਪੰਜਾਬ ਸਰਕਾਰ ਵੱਲੋਂ ਤੇ ਹੁਣ ਪੰਜਾਬ ਸਰਕਾਰ ਵੱਲੋਂ ਮੋਰਚਾ ਖੋਲ੍ਹ ਦਿੱਤਾ ਗਿਆ ਹੈ, ਚੂੜੀਆਂ ਕੱਸ ਦਿੱਤੀਆਂ ਗਈਆਂ ਨੇ, ਵੱਡੀ ਕਾਰਵਾਈ ਕਰ ਦਿੱਤੀ ਗਈ ਹੈ, ਕਿਉਂਕਿ ਰਾਹ ਦਾ ਅੜਿੱਕਾ ਜਾਂ ਗਲੇ ਦੀ ਹੱਡੀ ਬਣੀ ਹੋਈ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਸਤੇ Raghav Chadda। ਜਿਵੇਂ ਹੀ Raghav Chadda ਪੰਜਾਬ ਦੀ ਸਿਆਸਤ ਤੋਂ ਦੂਰ ਹੋਏ, ਨਾਲ ਦੀ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡੀ ਕਾਰਵਾਈ ਕਰ ਦਿੱਤੀ ਬਿਕਰਮਜੀਤ ਸਿੰਘ ਮਜੀਠੀਆ ਤੇ। ਉਹ ਸਬੂਤਾਂ ਦੇ ਆਧਾਰ ਤੇ ਗੱਲ ਕੀਤੀ ਜਾ ਰਹੀ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ। ਉਹਨਾਂ ਕਿਹਾ, ਕਿਸੇ ਵੀ ਸਮੇਂ ਮੈਂ ਚੈਲੰਜ ਕਰਦਾ ਹਾਂ Raghav Chadda ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੇਰੇ ਨਾਲ ਡਿਬੇਟ ਕਰਨ ਤੇ ਮੈਂ ਇੱਕ ਇੱਕ ਇਹਨਾਂ ਦੇ ਕੱਚੇ ਚਿੱਠੇ ਖੋਲਾਂਗਾ ਪੰਜਾਬ ਵਾਸੀਆਂ ਦੇ ਅੱਗੇ।